ਸ਼੍ਰੋਮਣੀ ਅਕਾਲੀ ਦਲ ਦਾ ਅਗਲਾ ਵਿਵਾਦ ਕੀ ਪਾਰਟੀ ਦਾ ਨਾਮ, ਚੋਣ ਨਿਸ਼ਾਨ ਜਾਂ ਦਫ਼ਤਰ ਦੇ ਇਰਦ ਗਿਰਦ ਰਹੇਗਾ? ਸੋ ਇਸ ਭਖੇ ਮੁੱਦੇ ਉੱਤੇ ਸਾਡੇ ਨਾਲ ਜੁੜੇ ਨੇ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲੇ ਦਲ ਦੇ ਸੀਨੀਅਰ ਆਗੂ, ਜਿਨ੍ਹਾਂ ਦੀ ਇਸ ਨਵੇਂ ਦਲ ਦੀ ਲਾਮਬੰਦੀ 'ਚ ਵੱਡੀ ਮੁਸ਼ੱਕਤ ਰਹੀ ਹੈ। ਸਾਡੀ ਮੁਰਾਦ ਜਸਟਿਸ ਨਿਰਮਲ ਸਿੰਘ ਜੀ ਤੋਂ ਹੈ। ਸੋ ਜਸਟਿਸ ਨਿਰਮਲ ਸਿੰਘ ਜੀ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, ਗੁਰੂ ਫਤਿਹ ਜੀ।
ਗੁਰਫਤਿਹ ਜੀ।
ਜਸਟਿਸ ਨਿਰਮਲ ਸਿੰਘ ਜੀ, ਜਿਵੇਂ ਹੁਣ ਅੱਜ ਫੈਸਲਾ ਹੋਇਆ ਹੈ ਕਿ ਜਿਹੜਾ ਨਵਾਂ ਦਲ ਹੈ ਸ਼੍ਰੋਮਣੀ ਅਕਾਲੀ ਦਲ, ਗਿਆਨੀ ਹਰਪ੍ਰੀਤ ਸਿੰਘ ਅਗਵਾਈ ਹੇਠ ਬੈਠਕ ਦੇ ਵਿੱਚ ਉਹਦੀ ਜਿਹੜੀ ਹੈ ਲੀਗਲ ਟੀਮ ਦੀ ਅਗਵਾਈ ਤੁਹਾਡੇ ਮੋਢਿਆਂ ਤੇ, ਉਹਦੀ ਕਹਿਣ ਦਾ ਭਾਵ ਕਿ ਜ਼ਿੰਮੇਵਾਰੀ ਤੁਹਾਨੂੰ ਸੌਂਪੀ ਗਈ ਹੈ।
ਹਾਂਜੀ,
ਕੀ ਲੋੜ ਪਈ ਕਿ ਸ਼ੁਰੂਆਤ ਦੇ ਦੌਰ ਦੇ ਵਿੱਚ ਹੀ ਅਸੀਂ ਇਹ ਲੀਗਲ ਵਾਲੇ ਪਾਸੇ ਆਉਂਦੇ ਹਾਂ? ਜੀ।
ਲੀਗਲ ਟੀਮ ਦੀ ਜ਼ਰੂਰਤ ਇਸ ਕਰਕੇ ਪਈ, ਸਭ ਤੋਂ ਵੱਡੀ ਤੇ ਸਾਡੀ ਜ਼ਰੂਰਤ ਇਹ ਹੈ ਕਿ ਜਿਹੜੀ SGPC ਦੀ ਚੋਣ ਹੈ ਨਾ,
ਜੀ। ਜੀ,
ਇਹ ਹਾਈ ਕੋਰਟ ਚੋਂ ਸਟੇ ਹੋਇਆ ਵਾ ਮੈਟਰ।
ਹੂੰ ਹੂੰ ਜੀ।
ਸਰਦਾਰ ਬਲਦੇਵ ਸਿੰਘ ਕਿਆਮਪੁਰੀ ਜਮਨਾ ਨਗਰ ਤੋਂ ਦੋ ਹਜ਼ਾਰ ਗਿਆਰਾਂ ਚ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਦੀ ਟਿਕਟ ਤੇ ਚੋਣ ਲੜੇ ਸੀ ਤੇ ਜਿੱਤੇ ਸੀ
ਜੀ ਗਿਆਰਾਂ ਦੇ ਵਿੱਚ। ਜੀ।
ਗਿਆਰਾਂ ਚ, ਤੇ ਐਟ ਪ੍ਰੈਜ਼ੈਂਟ ਉਹ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੇ ਉਹ ਮੈਂਬਰ ਹੈ।
ਜੀ। ਹਾਂ ਜੀ ਜੀ।
ਹਰਿਆਣਾ ਗਵਰਨਮੈਂਟ ਨੇ ਦੋ ਹਜ਼ਾਰ ਚੌਦਾਂ ਚ ਆਪਣਾ ਐਕਟ ਲਿਆਂਦਾ
ਹੂੰ ਜੀ।
ਤੇ ਉਸ ਐਕਟ ਦੇ ਮੁਤਾਬਕ ਉਹਨਾਂ ਨੇ ਐਕਟ ਅਸੈਂਬਲੀ ਚੋਂ ਪਾਸ ਹੋਇਆ, ਤੇ ਜਦੋਂ ਪਾਸ ਹੋਇਆ ਤਾਂ ਉਹ ਐਕਟ ਨਾ ਕੋਰਟ 'ਚ ਚੈਲੰਜ ਹੋਇਆ
ਹੂੰ ਓਕੇ ਜੀ।
ਕਿ ਕਿ this is not a constitutional assembly, Haryana Assembly has no authority to pass the act.
ਹੂੰ ਜੀ। ਹੂੰ ਜੀ।
ਇਹ ਮੈਟਰ ਜਿਹੜਾ ਸੀ ਇਹ ਸੁਪਰੀਮ ਕੋਰਟ ਚਲਿਆ ਗਿਆ।
ਹੂੰ ਜੀ।
ਸੁਪਰੀਮ ਕੋਰਟ ਨੇ ਇਸ ਐਕਟ ਨੂੰ ਵੈਲਿਡ ਕਰ ਦਿੱਤਾ।
ਹੂੰ ਓਕੇ ਜੀ।
ਤੇ ਉਸ ਤੋਂ ਬਾਅਦ ਦੋ ਹਜ਼ਾਰ ਤੇਈ ਚ
ਜੀ।
ਪੰਜਾਬ ਸੈਂਟਰ ਗਵਰਨਮੈਂਟ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਕਰਾਉਣ ਵਾਸਤੇ ਨੋਟੀਫਿਕੇਸ਼ਨ ਇਸ਼ੂ ਕਰਤਿਆ ਤੇ ਜਸਟਿਸ ਐਸ ਐਸ ਸਾਰੋ ਨੂੰ ਇਲੈਕਸ਼ਨ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਲੈਕਸ਼ਨ ਕਮਿਸ਼ਨਰ ਲਾਤਿਆ।
ਹੂੰ ਜੀ। ਹੂੰ ਹੂੰ ਜੀ।
ਉਹਨਾਂ ਨੇ ਨੋਟੀਫਾਈ ਕਰਿਆ ਕਿ ਜੀ ਪੰਜਾਬ, ਹਿਮਾਚਲ ਤੇ ਯੂਟੀ ਚ ਉਹ ਜਿਹੜਾ ਇਲੈਕਟੋਰਲ ਪ੍ਰੋਸੈਸ ਹੈ, ਵੋਟਾਂ ਬਣਾਉਣ ਦਾ ਪ੍ਰੋਸੈਸ ਹੈ, ਉਹ ਸ਼ੁਰੂ ਕਰਿਆ ਜਾਏ ਤੇ ਕੰਸੀਸ ਪੰਜਾਬ, ਹਿਮਾਚਲ ਤੇ ਯੂਟੀ ਚ।
ਪੰਜਾਬ, ਹਿਮਾਚਲ ਤੇ ਯੂਟੀ ਜੀ। ਜੀ ਜੀ।
ਹਰਿਆਣਾ ਐਕਸਕਲੂਡ ਕਰਤਿਆ।
ਹੂੰ, ਓਕੇ ਜੀ।
ਤੇ ਜਦੋਂ ਹਰਿਆਣਾ ਐਕਸਕਲੂਡ ਹੋ ਗਿਆ, ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਜਿਸ ਅਕਾਲੀ ਦਲ ਦੇ ਆਪਣੇ ਆਪ ਨੂੰ ਪ੍ਰਧਾਨ ਕਹਿੰਦੇ ਹੈ, ਉਹਨਾਂ ਨੇ ਬਲਦੇਵ ਸਿੰਘ ਕਿਆਮਪੁਰੀ ਤੋਂ ਇੱਕ ਰਿਟ ਪਵਾਤੀ ਹਾਈ ਕੋਰਟ 'ਚ
ਹੂੰ ਹੂੰ ਜੀ। ਹੂੰ, ਓਕੇ ਜੀ।
ਕਿ ਦਸ ਜਿਹੜੀਆਂ ਜਿਹੜੇ ਦਸ ਕੰਸਟੀਚੁਐਂਸੀਆਂ ਸੀ ਹਰਿਆਣੇ ਦੀਆਂ, ਉਹਨਾਂ ਦੀਆਂ ਵੀ ਵੋਟਾਂ ਬਣਾਈਆਂ ਜਾਣ ਅੰਡਰ ਦੀ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ, ਉੱਨੀ ਸੌ ਪੱਚੀ ਵਾਲੇ
ਹੂੰ ਹੂੰ, ਉਹਦੇ ਤਹਿਤ ਜੀ।
ਉਹਦੇ ਤਹਿਤ।
ਜੀ ਜੀ ਜੀ।
ਤੇ ਹੁਣ ਹਰਿਆਣਾ ਗੌਰਮੈਂਟ ਨੇ ਦੋ ਹਜ਼ਾਰ ਪੱਚੀ ਚ ਜਿਹੜਾ ਐਕਟ ਬਣਾਇਆ ਸੀ, ਉਹਦੇ ਅੰਡਰ ਚੋਣ ਦਾ ਪ੍ਰੋਸੈਸ ਸ਼ੁਰੂ ਕਰਿਆ ਤੇ ਉਸ ਚੋਣ ਦੇ ਪ੍ਰੋਸੈਸ 'ਚ ਇਹ ਜਿਹੜਾ ਬਲਦੇਵ ਸਿੰਘ ਨੇ ਰਿਟ ਪਾਈ ਹੈ,
ਹੂੰ ਹੂੰ ਜੀ,
ਇਹਨੇ ਹਰਿਆਣੇ 'ਚ ਵੀ ਇਲੈਕਸ਼ਨ ਲੜ ਲਿਆ,
ਓਕੇ, ਇੱਕ ਬੰਨੇ ਤਾਂ ਇੱਧਰ ਰਿਟ ਹੈ, ਦੂਜੇ ਬੰਨੇ ਹਰਿਆਣੇ 'ਚ ਇਲੈਕਸ਼ਨ ਲੜੀ ਜੀ।
ਇਲੈਕਸ਼ਨ ਵੀ ਲੜ ਲਿਆ।
ਓਕੇ ਜੀ।
ਤੇ ਦੋ ਹਜ਼ਾਰ ਤੇਈ ਤੋਂ ਉਹ ਰਿਟ ਜਿਹੜੀ ਹੈ ਪੈਂਡਿੰਗ ਪਈ ਹੈ, ਜਿਹਦੇ 'ਚ ਹਾਈ ਕੋਰਟ ਨੇ ਇਲੈਕਸ਼ਨ ਪ੍ਰੋਸੈਸ ਜਿਹੜਾ ਫਾਈਨਲ ਵੋਟਾਂ ਦੀ ਫਾਈਨਲ ਕਰਨ ਦੀ ਹੈ, ਉਹਦੇ ਤੇ ਸਟੇ ਲਾਈ ਹੋਈ ਹੈ
ਹੂੰ ਇਸ ਰਿਟ ਦੀ ਵਜ੍ਹਾ?
ਇਸ ਰਿਟ ਦੀ ਵਜ੍ਹਾ। ਇਹ ਰਿਟ SGPC ਦੀ ਦੀ ਤਰਫੋਂ ਅਪੀਅਰ ਤਾਂ ਹੋ ਗਿਆ ਕਾਉਂਸਲ,
ਹੂੰ ਜੀ।
ਪਰ ਅੱਜ ਤੱਕ ਜਿੰਨਾ ਉਹਦਾ ਰਿਕਾਰਡ ਹੈ, ਸਾਰੇ ਦੇ ਸਾਰੇ ਚ ਐਡਜਰਨਮੈਂਟ, ਜੁਆਇੰਟ ਰਿਕੁਐਸਟ ਤੇ ਐਡਜਰਨਮੈਂਟ ਹੋਈ ਜਾਂਦੀ।
ਹੂੰ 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 ਜੀ।
ਇੱਕ ਤੇ ਇਹ ਮਸਲਾ ਸੀ ਕਿ ਵੀ ਇਸ ਪ੍ਰੋਸੈਸ ਨੂੰ, ਇਹ ਸਟੇ ਕਿਸ ਤਰ੍ਹਾਂ ਵਕੇਟ ਕਰਾਈ ਜਾਏ ਤੇ ਇਲੈਕਸ਼ਨ ਜਿਹੜਾ ਹੈ SGPC ਦੀ ਚੋਣ ਕਰਵਾਈ ਜਾਏ,
ਓਕੇ, ਸਟੇ ਕਿਵੇਂ ਹਟੇ ਤੇ ਚੋਣ ਦਾ ਜਿਹੜਾ ਰਾਹ ਪੱਧਰਾ ਹੋਵੇ ਜੀ।
ਰਾਹ ਪੱਧਰਾ ਹੋਏ।
ਜੀ ਜੀ ਜੀ।
ਇਸ ਕਰਕੇ ਇਹ ਜਿਹੜੀ ਲੀਗਲ ਟੀਮ ਬਣਾਉਣ ਦੀ ਜ਼ਰੂਰਤ ਪਈ ਹੈ to pursue that matter, that is the one of the reason.
ਹੂੰ ਜੀ। ਹੂੰ, ਓਕੇ ਓਕੇ।
ਦੂਸਰਾ ਦੂਸਰਾ ਮੈਟਰ ਇਹ ਹੈ, ਇਹ ਐਗਜ਼ਾਮਿਨ ਕਰਨਾ ਕਿ ਦੋ ਦਸੰਬਰ
ਜੀ, ਵੀਹ ਸੌ ਚੌਵੀ ਹਾਂ ਜੀ।
ਲਾਸਟ ਚੌਵੀ ਨੂੰ ਅਕਾਲ ਤਖਤ ਤੋਂ ਇੱਕ ਹੁਕਮ ਹੋਇਆ ਸੀ ਉਹ ਕਿ ਪੰਜ ਮੈਂਬਰੀ ਕਮੇਟੀ ਜਿਹੜਾ ਅਕਾਲੀ ਦਲ ਹੈ ਉਹਦੀ ਸੁਰਜੀਤੀ ਵਾਸਤੇ ਨਵੀਂ ਭਰਤੀ ਕਰਾਊਗੀ ਤੇ ਉਹਦਾ ਪ੍ਰੋਸੈਸ ਅਡਾਪਟ ਕਰੂ।
ਹੂੰ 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 ਜੀ।
ਤੇ ਇਹ ਅਕਾਲ ਤਖਤ ਦਾ ਇਹ ਵੀ ਹੁਕਮ ਸੀ ਕਿ ਜਿੰਨੇ ਵੀ ਦਲ ਹੈ, ਉਹ ਆਪਣੇ ਡਿਸਬੈਨ ਕਰਕੇ ਯੂਨਿਟੀ ਕਰਨਗੇ।
ਜੀ, ਹੂੰ ਜੀ।
ਪਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਉਹਨਾਂ ਨੇ ਆਪਣਾ ਡਿਸਬੈਨ ਨਹੀਂ ਕਰਿਆ, ਸਗੋਂ ਪਰ ਅਕਾਲ ਤਖਤ ਦੇ ਹੁਕਮ ਦੀ ਉਲੰਘਣਾ ਕਰਕੇ
ਹੂੰ ਜੀ, ਹੂੰ
ਉਹਨਾਂ ਨੇ ਆਪਣਾ ਪ੍ਰੋਸੈਸ ਅਡਾਪਟ ਕਰਕੇ ਉਹ ਆਪਣੀ ਚੋਣ ਕਰਾ ਕੇ ਦੁਬਾਰਾ ਫੇਰ ਸਰਦਾਰ ਸੁਖਬੀਰ ਸਿੰਘ ਨੂੰ
ਹੂੰ ਜੀ
ਪ੍ਰਧਾਨ ਬਣਾ ਲਿਆ।
ਹਾਂਜੀ, ਬਿਲਕੁਲ ਜੀ ਜੀ।
ਦੂਸਰੇ ਪਾਸੇ ਇਸ ਪੰਜ ਮੈਂਬਰੀ ਕਮੇਟੀ ਨੇ
ਹੂੰ
ਸਾਰੇ ਪੰਜਾਬ ਚੋਂ, ਬਾਹਰ ਦੀਆਂ ਸਟੇਟਾਂ ਚੋਂ ਭਰਤੀ ਕਰਾਈ ਹੈ, ਜਿਹੜੀ ਕਿ ਲਗਭਗ ਪੰਦਰਾਂ ਲੱਖ ਤੋਂ ਵੱਧ ਦੀ ਸਾਡੀ ਭਰਤੀ ਹੋਈ ਵੀ ਹੈ।
ਹੂੰ ਹੂੰ ਜੀ, ਬਿਲਕੁਲ ਜੀ।
ਤੇ ਉਸ ਭਰਤੀ ਦੇ ਡੈਲੀਗੇਟ ਬਣਾਏ ਗਏ। ਡੈਲੀਗੇਟਾਂ ਨੇ ਸਰਦਾਰ ਜਥੇਦਾਰ ਹਰਪ੍ਰੀਤ ਸਿੰਘ ਨੂੰ, ਜਿਹੜੇ ਅਕਾਲ ਤਖਤ ਦੇ ਐਕਟਿੰਗ ਜਥੇਦਾਰ ਵੀ ਰਹੇ ਹੈ, ਉਹਨਾਂ ਨੂੰ ਪ੍ਰਧਾਨ ਚੁਣ ਲਿਆ।
ਹਾਂ ਜੀ, ਜੀ ਜੀ, ਹੂੰ ਜੀ, ਬਿਲਕੁਲ।
ਹੁਣ ਇਹ ਐਗਜ਼ਾਮਿਨ ਕਰਨਾ ਹੈ ਕਿ ਅਸੀਂ ਉਸ ਯੂਨਿਟੀ ਦਾ ਪ੍ਰੋਸੈਸ ਤੇ ਅਸੀਂ ਅੱਜ ਵੀ ਚਾਹੁੰਦੇ ਹਾਂ ਕਿ ਸਾਰੇ ਇਕੱਠੇ ਹੋ ਜਾਣ, ਉਹ ਵੀ ਆ ਜਾਣ।
ਹੂੰ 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 ਹੂੰ
ਤੇ ਇਸ ਇਹ ਐਗਜ਼ਾਮਿਨ ਕਰਨਾ ਵੀ ਇਹਨੂੰ ਅੱਗੇ ਕਿਸ ਪ੍ਰੋਸੈਸ ਨੂੰ ਕਿਸ ਤਰ੍ਹਾਂ ਤੋਰਿਆ ਜਾਏ, ਜਾਂ ਜੇ ਨਾ ਕੋਈ ਪ੍ਰੋਸੈਸ ਜਾਂ ਇਹ ਐਗਜ਼ਾਮਿਨ ਕਰਿਆ ਜਾਏ ਕਿ ਨਵਾਂ ਪਾਰਟੀ ਰਜਿਸਟਰਡ ਕਰਾਈ ਜਾਏ।
ਹੂੰ ਜੀ, ਨਵੇਂ
ਇਹ ਇਸ ਪ੍ਰੋਸੈਸ ਵਾਸਤੇ ਲੀਗਲ ਟੀਮ ਬਣਾਈ ਗਈ।
ਮਤਲਬ ਜੇ ਇਹ ਪਹਿਲੀ ਗੱਲ ਹੈ ਕਿ ਜੇ ਉਹਨਾਂ ਨਾਲ ਇਕਮਤ ਹੁੰਦਾ ਸਾਰਾ ਕੁਝ ਤਾਂ ਫਿਰ ਤਾਂ ਚਲੋ ਸ਼੍ਰੋਮਣੀ ਅਕਾਲੀ ਦਲ ਹੈਗਾ ਹੀ ਹੈ ਨਾ, ਕੋਈ ਵਾਦ ਵਿਵਾਦ ਨਹੀਂ।
ਹਾਂ,
ਜੇਕਰ ਉਹਨਾਂ ਵੱਲੋਂ ਇਤਰਾਜ਼ ਬਰਕਰਾਰ ਰਹਿੰਦਾ ਤਾਂ ਫਿਰ ਨਵੀਂ ਪਾਰਟੀ
ਫਿਰ ਨਵਾਂ ਨਵੀਂ ਪਾਰਟੀ ਕਿਸ ਤਰ੍ਹਾਂ ਬਣਾਈ ਜਾਏ, ਜਾਂ ਇਹਨਾਂ ਕੋਲੋਂ ਜਿਹੜਾ ਹੈ ਸਿੰਬਲ ਹੈ, ਆਫਿਸ ਹੈ ਜਾਂ ਪਾਰਟੀ ਦਾ ਨਾਂ ਹੈ, ਉਹ ਕਿਸ ਤਰ੍ਹਾਂ ਲਿਆ ਜਾਏ।
ਹੂੰ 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 ਹੂੰ
ਕਿਉਂਕਿ ਜਿਹੜਾ ਉਹਨਾਂ ਨੇ ਭਰਤੀ ਕਰੀ ਸੀ, ਐਨਰੋਲਮੈਂਟ ਕਰੀ ਸੀ, ਮੈਂਬਰਸ਼ਿਪ ਬਣਾਈ ਸੀ, ਉਹ ਅਕਾਰਡਿੰਗ ਟੂ ਦੇ ਰੂਲ ਤੇ ਬਣਾਈ ਨਹੀਂ।
ਜੀ, ਜੀ ਜੀ ਜੀ, ਹੂੰ ਓਕੇ।
ਨਾ ਜਿਹੜਾ ਮੈਂਬਰ ਹੈ ਕਿਸੇ ਦਾ ਜਿਹੜਾ ਮੈਂਬਰ ਬਣਾਇਆ, ਨਾ ਉਹਦਾ ਆਧਾਰ ਕਾਰਡ ਲਿਆ, ਨਾ ਉਹਦਾ ਪੈਨ ਨੰਬਰ ਲਿਆ, ਕੋਈ ਆਇਡੈਂਟੀਟੀ ਨਹੀਂ।
According to rule Sri Akal Takht Sahib ਦੀ ਪੱਖੋਂ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਪੱਖੋਂ ਆਪਾਂ?
ਦੇਖੋ ਨਾ, ਇਹ ਤਾਂ ਪਾਰਟੀਆਂ ਨੇ ਆਪ ਜੈਨੂਇਨ ਭਰਤੀ ਕਰਨੀ ਹੁੰਦੀ ਹੈ।
ਹੂੰ ਆਪਣਾ ਆਬਜ਼ਰਵਰ ਜਾਂ ਜੋ ਵੀ ਹੈ।
ਹਾਂ, ਜੇ ਸਪੋਜ਼ ਕਰ ਲਓ ਤੁਸੀਂ ਇੱਕ ਵੋਟਰ ਲਿਸਟ ਫੜ ਲਏ ਹੈ, ਵੋਟਰ ਲਿਸਟ ਦੇ ਸਾਰੇ ਨਾਂ ਪਾ ਲਓ ਕਿ ਜੀ ਇਹ ਸਾਡੇ ਮੈਂਬਰ ਹੈ, ਉਹਨਾਂ ਦੇ ਮੈਂਬਰਾਂ ਤੋਂ ਆਪਣਾ ਇੱਕ ਆਦਮੀ ਉਹਨਾਂ ਚੋਂ ਡੈਲੀਗੇਟ ਬਣਾ ਲਓ।
ਹੂੰ ਜੀ, ਹੂੰ ਹਾਂ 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 ਜੀ, ਹੂੰ
ਇਹਨੂੰ ਤੁਸੀਂ ਲੀਗਲੀ ਐਨਰੋਲਮੈਂਟ ਨਹੀਂ ਕਹਿ ਸਕਦੇ।
ਹੂੰ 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 ਜੀ।
ਇਹ ਦੋਨੇ ਪੱਖ ਜਿਹੜੇ ਹੈ, ਇਹਨਾਂ ਨੂੰ ਐਗਜ਼ਾਮਿਨ ਕਰੂੰਗੇ ਅਸੀਂ ਇੱਕ ਟੀਮ ਬਣਾ ਕੇ, ਤੇ we will examine and will ਅੱਗੇ ਜੇ ਜੋ ਵੀ ਰਿਜ਼ਲਟ ਸਾਰੀ ਟੀਮ ਦਾ ਨਿਕਲੂਗਾ, ਅਸੀਂ ਉਹ
ਹੂੰ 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 ਹਾਂ ਉਹ
ਗਿਆਨੀ ਹਰਪ੍ਰੀਤ ਸਿੰਘ ਜਿਹੜੇ ਪ੍ਰਧਾਨ ਹੈ ਉਹਨਾਂ ਦੇ ਅੱਗੇ ਰੱਖੂਗੇ, ਜੋ ਉਹਨਾਂ ਦੇ ਸਾਰੀ ਲੀਡਰਸ਼ਿਪ ਦਾ ਜੋ ਵਿਊ ਹੋਊਗਾ ਫਿਰ ਉਸ ਹਿਸਾਬ ਅੱਗੇ ਵਧਿਆ ਜਾਊ।
ਹਾਂ ਬਿਲਕੁਲ। ਜਸਟਿਸ ਸਾਹਿਬ, ਹੁਣ ਤੱਕ ਤਾਂ ਉਹਨਾਂ ਵੱਲੋਂ ਫਿਲਹਾਲ ਇਹੀ ਕਹਿਣਾ ਕਿ ਸਾਡਾ ਨਾਮ ਯੂਜ਼ ਕੀਤਾ ਹੈ ਤਾਂ ਅਸੀਂ ਇਹਦੇ ਤੇ ਇਤਰਾਜ਼ ਜ਼ਾਹਰ ਕਰਾਂਗੇ, ਕਾਨੂੰਨੀ ਕਵਾਇਦ ਆਰੰਭਾਂਗੇ। ਇਹ ਨਹੀਂ ਥੋੜਾ।
ਦੇਖੋ,
ਹਾਂਜੀ।
ਜਿੱਥੇ ਤੱਕ ਸ਼੍ਰੋਮਣੀ ਅਕਾਲੀ ਦਲ ਹੈ, ਇਹ ਉਹਨਾਂ ਦਾ ਇਹ ਕਹਿਣਾ ਕਿ ਜੀ ਅਸੀਂ ਕਾਨੂੰਨੀ ਜੋ ਕਰ, ਉਸ ਦਾ ਜਵਾਬ ਤੇ ਪ੍ਰਧਾਨ ਸਾਹਿਬ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਵਿੱਚ ਦੇ ਦਿੱਤਾ ਹੈ ਕਿ ਉਹ ਜੋ ਕਰਨਾ ਤੇ ਕਰ ਲੈਣ, ਇਹ ਲੀਗਲੀ ਐਗਜ਼ਾਮਿਨ ਹੋ ਜਾਊਗਾ ਵੀ ਕੀ ਹੋਣਾ।
ਹੂੰ ਜੀ ਹੂੰ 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 ਜੀ। ਖੈਰ ਉਹਨਾਂ ਦਾ ਬਿਆਨ ਆਇਆ ਕਿ ਜੇਕਰ ਅਸੀਂ ਜੇਲ੍ਹ ਜਾਣ ਲਈ ਤਿਆਰ ਹਾਂ।
ਹਾਂ,
ਜੀ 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 ਬਿਲਕੁਲ। ਖੈਰ ਇਹ ਟੀਮ ਦੇ ਵਿੱਚ ਤੁਹਾਡੀ ਅਗਵਾਈ ਹੇਠ ਹੋਰ ਕਿੰਨੇ ਮੈਂਬਰ ਆਪਾਂ ਚੁਣੇ ਅੱਜ?
ਨਹੀਂ, ਹਾਲੇ ਕੋਈ ਮੈਂਬਰ ਨਹੀਂ ਚੁਣੇ ਅਸੀਂ। ਜਿਹੜੇ ਕੋਈ ਸੀਨੀਅਰ ਵਕੀਲ ਹੈ ਜਾਂ ਕੋਈ ਹੋਰ ਰਿਟਾਇਰ ਜੱਜਸ ਹੈ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ।
ਓਕੇ, ਮਤਲਬ ਤੁਹਾਡੀ ਕਮਾਂਡ ਹੇਠ ਹੀ ਇਹ ਸਾਰਾ ਪ੍ਰੋਸੈਸ ਤੁਸੀਂ ਦੇਖ।
ਹਾਂ ਹਾਂਜੀ, ਹਜੇ ਬਣਾ ਅਸੀਂ ਮੈਂਬਰ ਬਣਾਉਣੇ ਹੈ ਇਹਦੇ।
ਹਾਂ ਓਕੇ। ਤੇ ਜਿਵੇਂ ਇੱਕ ਵਾਰ ਅਜਿਹੀ ਤਰ੍ਹਾਂ ਦਾ ਮੈਟਰ ਬੜਾ ਚਰਚਾ 'ਚ ਵੀ ਹੈ ਕਿ ਮਹਾਰਾਸ਼ਟਰ ਦੇ ਵਿੱਚ ਹੁੰਦਾ ਹੈ, ਚੋਣ ਨਿਸ਼ਾਨ ਨੂੰ ਲੈ ਕੇ, ਪਾਰਟੀ ਨੂੰ ਲੈ ਕੇ ਸਾਰਾ ਕੁਝ, ਕੀ ਇਹ ਸਥਿਤੀ ਉਧਰ ਵੱਲ ਉਸ ਤਰਜ਼ ਵੱਲ ਵੱਧ ਰਹੀ ਆਪਾਂ ਮੁੱਢਲੇ ਤੌਰ ਤੇ ਵੇਖ ਸਕਦੇ ਹਾਂ?
ਉਹ ਉਹ ਵੀ ਅਸੀਂ ਐਗਜ਼ਾਮਿਨ ਕਰੂੰਗੇ ਕਿ ਵੀ ਉਹ ਉੱਥੇ ਮਹਾਰਾਸ਼ਟਰ ਦੀ ਪੋਜੀਸ਼ਨ ਕੀ ਸੀ ਤੇ ਸਾਡੀ ਪੋਜੀਸ਼ਨ ਕੀ ਹੈ।
ਹੂੰ ਹੂੰ
We will examine that aspect also.
Okay. Sukhbir Singh Badal ਤੇ ਮਤਲਬ ਕਈ ਮਾਮਲਿਆਂ ਦੇ ਵਿੱਚ ਚਰਚਾ ਦੇ ਵਿੱਚ ਨੇ ਇੰਨੇ ਦਿਨੀ, ਤੇ ਖੈਰ ਬਾਰਾਂ ਤੋਂ ਸਤਾਰਾਂ ਤੱਕ ਸ਼ਾਇਦ ਤੁਸੀਂ ਵੀ ਉਹਨਾਂ ਦੀ ਪ੍ਰਧਾਨਗੀ ਹੇਠ ਵਿਧਾਇਕ ਰਹੇ ਪੰਜਾਬ ਦੇ ਵਿੱਚ, ਅਸੈਂਬਲੀ ਦੇ ਵਿੱਚ, ਤੇ ਕਿਵੇਂ ਤੁਸੀਂ ਉਹਨਾਂ ਨੂੰ ਜੱਜ ਕਰਦੇ ਹੋ ਪੋਲੀਟੀਕਲੀ ਪੱਖੋਂ?
ਬਿਲਕੁਲ ਬਿਲਕੁਲ ਸਹੀ ਗੱਲ। ਦੇਖੋ, ਜਿਹੜਾ ਉਹਨਾਂ ਦਾ ਵਿਜ਼ਨ ਹੈ,
ਹੂੰ
ਉਹਨਾਂ ਦਾ ਵਿਜ਼ਨ ਡਿਵੈਲਪਮੈਂਟ ਨੂੰ ਲੈ ਕੇ ਤਾਂ ਵਿਜ਼ਨ ਉਹ ਕਰਦੇ ਆ, ਤੇ ਦੂਸਰੇ ਪਾਸੇ ਉਹਦੇ ਪਰਿਵਾਰ ਦੀ ਬੜੀ ਖਾਸੀਅਤ ਹੈ
ਹੂੰ ਜੀ
ਕਿ ਉਹ ਪਰਿਵਾਰ ਪ੍ਰਸਤ ਹੈ।
ਓਕੇ ਜੀ।
ਉਹ ਆਪਣੇ ਪਰਿਵਾਰ ਤੋਂ ਬਾਹਰ ਕਿਸੇ ਨੂੰ ਮਤਲਬ ਨਾ ਰਿਸਪੈਕਟ ਦੇਣਾ ਜਾਂ ਉਹ ਕਿਸੇ ਨੂੰ ਪਾਵਰ ਦੇਣਾ, ਪਾਵਰ ਤੋਂ ਪਰਿਵਾਰ ਤੋਂ ਬਾਹਰ ਨਹੀਂ ਕੋਈ ਪਾਵਰ ਦਿੰਦੇ,
ਹੂੰ ਹੂੰ ਹੂੰ
ਜਿਹੜੀ ਕਿ ਇਹ ਡੈਮੋਕ੍ਰੇਸੀ ਦੇ ਪ੍ਰਿੰਸੀਪਲ ਤੋਂ ਬਿਲਕੁਲ ਉਲਟ ਹੈ। ਇਹ ਇਹੀ ਮੇਨ ਕਾਰਨ ਬਣਿਆ ਕਿ ਲੋਕ ਜਿਹੜੇ ਹੈ ਉਸ ਪਰਿਵਾਰ ਦੀ ਲੀਡਰਸ਼ਿਪ ਨੂੰ ਛੱਡ ਕੇ ਬਾਹਰ ਆ ਗਏ।
ਹੂੰ ਓਕੇ ਹੂੰ ਹੂੰ ਅਜਿਹਾ ਤੁਸੀਂ ਉਹਨਾਂ ਚੋਂ ਜਿਹੜੀ ਝਲਕ ਦੱਸੀ ਹੈ ਕਿ ਇਸ ਤਰ੍ਹਾਂ ਦੀ ਹੈ ਉਹਨਾਂ ਦੀ, ਤਾਂ ਵੀਹ ਸੌ ਬਾਰਾਂ ਦੇ ਜਦੋਂ ਚੋਣ ਤੁਸੀਂ ਲੜੀ, ਉਹਨਾਂ ਵੱਲੋਂ ਟਿਕਟ ਲਈ, ਫਿਰ ਜਦੋਂ ਵਿਚਰੇ ਉਦੋਂ ਸਾਰਾ ਕੁਝ ਸਾਹਮਣੇ ਆਇਆ।
ਦੇਖੋ, ਮੈਂ ਤੇ ਬਹੁਤਾ ਇੰਟਰਸਟਿਡ ਨਹੀਂ ਸੀ ਚੋਣ ਲੜਨ ਦੇ, ਮੈਨੂੰ ਤੇ ਲੜਾਇਆ ਗਿਆ ਸੀ
ਹਾਂ ਬਿਲਕੁਲ, ਹਾਂਜੀ ਹਾਂ, ਉਹ ਪਰਿਵਾਰ ਵੱਲੋਂ। ਜੀ ਜੀ ਬਿਲਕੁਲ।
ਪਰਿਵਾਰ ਵੱਲੋਂ।
ਪਰਿਵਾਰਵਾਦ ਤਾਂ ਫਿਰ ਤੁਹਾਡੇ ਵੀ ਆਇਆ ਜਸਟਿਸ ਸਾਹਿਬ,
ਕਿਸ ਤਰ੍ਹਾਂ?
ਕਿਉਂਕਿ ਆਪਣੇ ਵੀ ਪਰਿਵਾਰ ਦੇ ਵਿੱਚ ਦੋ ਦੋ ਟਿਕਟਾਂ ਦਾ ਡਿਮਾਂਡ ਤਾਂ ਰਹੀ ਹੈ ਕਿਸੇ ਸਮੇਂ।
ਨਹੀਂ, ਇੱਕ ਤਾਂ ਹੁੰਦੀ ਹੈ ਡਿਮਾਂਡ,
ਹੂੰ ਜੀ।
ਇੱਕ ਜੇ ਕਿਸੇ ਵੀ ਪਾਰਟੀ ਨੂੰ ਕਿਸੇ ਪਰਿਵਾਰ ਦੀ ਲੋੜ ਹੈ ਉਹ ਸੈਪਰੇਟ ਹੈ।
ਹੂੰ ਹੂੰ ਜੀ। ਓਕੇ।
ਪਰਿਵਾਰਵਾਦ ਉੱਥੇ ਹੈ ਜਿੱਥੇ ਪਰਿਵਾਰ ਆਪ ਮੰਗਦਾ।
ਹੂੰ ਜੀ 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 ਜੀ।
ਜੇ ਕੋਈ ਪਰਿਵਾਰ ਪਾਰਟੀ ਉਦੋਂ ਇਹ ਸੋਚਦੀ ਹੈ ਕਿ ਇਸ ਪਰਿਵਾਰ ਬਿਨਾਂ ਸਾਡਾ ਸਾਡੀ ਇਹ ਰਿਪਰੈਜ਼ੈਂਟੇਸ਼ਨ ਨਹੀਂ ਹੋ ਸਕਦੀ, ਉਦੋਂ ਉਦੋਂ ਤਾਂ ਇਹ ਹੁੰਦਾ ਜਿਹੜਾ ਲੀਡਰ ਹੁੰਦਾ ਉਹਨੂੰ ਇਹ ਹੁੰਦਾ ਕਿ ਮੈਂ ਪਾਵਰ ਚ ਆਉਣ ਵਾਸਤੇ ਕਿਸ ਆਦਮੀ ਨੂੰ ਚੁਣਨਾ ਹੈ।
ਹੂੰ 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 ਹੂੰ।
ਇਹ that was
ਹਾਂ ਬਿਲਕੁਲ ਬਿਲਕੁਲ। ਜਸਟਿਸ ਸਾਹਿਬ, ਜੇਕਰ ਆਪਾਂ ਨੂੰ ਇਹ ਨੌਬਤ ਆਉਂਦੀ ਹੈ ਕਿ ਕੋਈ ਨਵੀਂ ਪਾਰਟੀ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਹੈ, ਨਾਵਾਂ ਵਿੱਚ ਨਾਂ ਰੱਖਣਾ ਪੈਂਦਾ, ਭਾਵੇਂ ਕਿ ਸ਼੍ਰੋਮਣੀ ਅਕਾਲੀ ਦਲ ਰੱਖ ਲਈਏ, ਬਰੈਕਟ ਦੇ ਵਿੱਚ ਕੁਝ ਪਾਵਾਂਗੇ ਆਪਾਂ ਪੰਜ ਮੈਂਬਰੀ ਜਾਂ ਕੁਝ ਹੋਰ, ਹਨਾ ਜੀ, ਪਰ ਉੱਥੇ ਜਾ ਕੇ ਫਿਰ ਜਿਹੜਾ ਡੈਲੀਗੇਟ ਇਜਲਾਸ ਉਹ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਹੇਠ ਹੋਇਆ, ਉਹ ਫਿਰ ਕਿਵੇਂ ਸਟੈਂਡ ਕਰੇਗਾ ਕਾਨੂੰਨੀ ਪੱਖ ਤੋਂ ਜੇਕਰ ਦੇਖੀਏ?
ਨਹੀਂ, ਉਹ we will examine. ਅਸੀਂ ਇਹ ਜਿਹੜੀ ਕਮੇਟੀ ਬਣੀ ਹੈ ਇਹ ਸਾਰੇ ਐਸਪੈਕਟ ਨੂੰ ਐਗਜ਼ਾਮਿਨ ਕਰਨ ਵਾਸਤੇ ਹੀ ਬਣੀ ਹੈ
ਹੂੰ ਹੂੰ ਓਕੇ। ਕਹਿਣ ਦਾ ਭਾਵ ਕਿ ਸਾਰਾ ਕੁਝ ਓਕੇ ਵੀ ਰਹੇ ਤੇ ਇਹ ਜਿਹੜੀ ਜਥੇਬੰਦੀ ਨਵੀਂ ਹੈ ਉਹ ਲਾਮਬੰਦ ਹੋਏ, ਅੱਗੇ ਵਧੇ, ਤੇ ਕੋਈ ਖਾਸ ਤੁਹਾਡੇ ਏਜੰਡਾ ਹੋਵੇ ਜਿਹੜਾ ਤੁਸੀਂ ਮਾਈਂਡ ਦੇ ਵਿੱਚ, ਜ਼ਿਹਨ ਦੇ ਵਿੱਚ ਰੱਖਿਆ ਹੋਵੇ ਕਿ ਪੰਜਾਬ ਦੇ ਵਿੱਚ ਕੋਈ ਥੋੜੇ ਸਮੇਂ ਦੇ ਵਿੱਚ ਹੀ ਇਹ ਨਵੀਂ ਜਥੇਬੰਦੀ ਸਪਰੈਡ ਹੋਏਗੀ?
ਅੱਗੇ ਵਧ। ਦੇਖੋ, ਨਵੀਂ ਜਥੇਬੰਦੀ ਪਿਛਲੇ ਜਿਹੜਾ ਸਮਾਂ ਹੈ ਨਾ,
ਜੀ।
ਜੇ ਆਪਾਂ ਦੋ ਹਜ਼ਾਰ ਸੱਤ ਤੋਂ ਐਗਜ਼ਾਮਿਨ ਕਰੀਏ ਸਾਰੇ ਹਿਸਟਰੀ ਨੂੰ, ਵਾਚ ਕਰੀਏ ਕਿ ਜੀ ਦੋ ਹਜ਼ਾਰ ਸੱਤ ਤੋਂ ਬਾਅਦ ਪ੍ਰੋਸੈਸ ਕਿਸ ਤਰ੍ਹਾਂ ਚੱਲਿਆ।
ਹੂੰ ਹੂੰ ਜੀ।
ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਅਕਾਲੀ ਦਲ ਦੀ ਸਰਕਾਰ ਰਹੀ
ਹੂੰ ਹਾਂਜੀ, ਕੰਟੀਨਿਊ।
ਤੇ ਬਾਰਾਂ ਚ ਅਸੀਂ ਰਿਪੀਟ ਵੀ ਕਰਿਆ।
ਹਾਂਜੀ ਜੀ।
ਜਿਹੜਾ ਡਾਊਨਫਾਲ ਆਇਆ ਨਾ ਅਕਾਲੀ ਦਲ ਦਾ, ਇਹ ਖਾਸ ਕਰਕੇ ਬਾਰਾਂ ਤੋਂ ਬਾਅਦ ਆਉਣਾ ਸ਼ੁਰੂ ਹੋਇਆ,
ਜੀ। ਓਕੇ, ਬਾਰਾਂ ਤੋਂ ਸਤਾਰਾਂ ਦੇ ਪੀਰੀਅਡ ਦੇ ਵਿੱਚ। ਜੀ ਜੀ ਜੀ।
ਸਤਾਰਾਂ ਤੋਂ ਜਿਹੜੀ ਧਾਰਮਿਕ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ ਜਾਂ
ਹੂੰ
ਦੋ ਹਜ਼ਾਰ ਪੰਦਰਾਂ ਚ ਹੋਈ,
ਹਾਂ ਜੀ ਜੀ ਜੀ।
ਮਤਲਬ ਬਾਰਾਂ ਤੋਂ ਸਤਾਰਾਂ ਚ ਜਿਹੜੇ ਇਨਸੀਡੈਂਟਸ ਹੋਏ ਨਾ,
ਹੂੰ ਹੂੰ।
ਜਾਂ ਸੱਚਾ ਸੌਦਾ ਸਰਸੇ ਵਾਲਿਆਂ ਨੂੰ ਮਾਫੀ ਦੇਣ ਦਾ ਮਸਲਾ ਹੋਇਆ,
ਸੋਚਾ ਸੌਦਾ ਸਾਧ, ਬਿਲਕੁਲ।
ਬਾਬਾ ਰਾਮ ਰਹੀਮ ਨੂੰ ਮਾਫੀ ਦੇਣ ਦਾ, ਤੇ ਮਾਫੀ ਵੀ ਚੰਡੀਗੜ੍ਹ ਬੁਲਾ ਕੇ ਜਥੇਦਾਰਾਂ ਨੂੰ ਦਵਾਈ ਗਈ।
ਹਾਂਜੀ ਹਾਂਜੀ ਜੀ।
ਇਹ ਜਿਹੜੇ ਸਾਰੇ ਇਨਸੀਡੈਂਟ, ਇਹਦੇ ਕਰਕੇ ਜਿਹੜਾ ਅਕਾਲੀ ਦਲ ਆਪਣੇ ਪ੍ਰਿੰਸੀਪਲ, ਜਿਹੜੇ ਅਕਾਲੀ ਦਲ ਦੇ ਪ੍ਰਿੰਸੀਪਲ ਤੇ ਸੀ, ਉਹਨਾਂ ਤੋਂ ਭਟਕ ਗਿਆ, ਉਸ ਕਰਕੇ ਉਹ ਗਿਰਾਵਟ ਆਈ।
ਹੂੰ। ਖਾਸ ਕਰਕੇ ਪੰਥਕ ਸਿਧਾਂਤ ਦੀ ਆਪਾਂ ਗੱਲ ਕਰ ਰਹੇ ਹਾਂ ਨਾ ਜੀ, ਪੰਥਕ ਸਿਧਾਂਤ ਤੋਂ।
ਹਾਂ, ਪੰਥਕ ਸਿਧਾਂਤਾਂ ਤੋਂ ਭਟਕ ਗਿਆ।
ਹੂੰ ਹੂੰ ਹੂੰ।
ਹੁਣ ਲੋਕਾਂ 'ਚ ਜਿਹੜੀ ਇਹ ਜਥੇਬੰਦੀ ਆਰਗੇਨਾਈਜ਼ ਹੋ ਰਹੀ ਹੈ
ਹੂੰ।
ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ 'ਚ, ਇਹਦੇ 'ਚ ਲੋਕਾਂ ਨੂੰ ਬਹੁਤ ਉਮੀਦਾਂ ਹੈ।
ਜੀ ਜੀ ਜੀ। ਹੂੰ।
ਬਾਹਰ ਤੋਂ, ਫੋਰਨ ਤੇ ਬਾਹਰਲੀਆਂ ਕੰਟਰੀਜ਼ 'ਚ ਜਿੰਨੇ ਪੰਜਾਬੀ ਵਸੇ ਹੋਏ,
ਹੂੰ ਹੂੰ ਜੀ।
ਉਹਨਾਂ ਦੀਆਂ ਤੁਸੀਂ ਭਾਵਨਾਵਾਂ ਨੂੰ ਦੇਖੋ, ਪੰਜਾਬ ਦਿਆਂ ਨੂੰ ਜਾਂ ਪੰਜਾਬ ਦੇ ਬਾਹਰ ਦੇ ਸਿੱਖ ਭਾਵਨਾਵਾਂ ਨੂੰ ਦੇਖੋ, ਉਹਨਾਂ ਨੂੰ ਇਹ ਬਹੁਤ ਹੋਪ ਹੈ।
ਹੂੰ ਹੂੰ।
ਇਸ ਕਰਕੇ ਇਹ ਜਥੇਬੰਦੀ ਜ਼ਰੂਰ ਅੱਗੇ ਆਊਗੀ।
ਹੂੰ ਹੂੰ। ਜਸਟਿਸ ਸਾਹਿਬ, ਇੱਕ ਤੁਸੀਂ ਜ਼ਿਕਰ ਕੀਤਾ ਹੈ ਸਰਸੇ ਵਾਲੇ ਸਾਧ ਦਾ, ਉਹਨਾਂ ਨੂੰ ਪੈਰੋਲ ਬੜੀ ਮਤਲਬ ਮਿਲਣ ਤੋਂ ਕਈ ਪੱਖਾਂ ਨੂੰ ਲੈ ਕੇ ਪੰਥਕ ਲਿਹਾਜ਼ ਉੱਤੇ ਇਤਰਾਜ਼ ਵੀ ਉੱਠਦੇ ਹੈ। ਤੁਹਾਡੀ ਨਵੀਂ ਜਥੇਬੰਦੀ ਦਾ ਕੀ ਪ੍ਰਤੀਕਰਮ ਹੋ ਸਕਦਾ ਹੈ?
ਦੇਖੋ, ਇਸ ਬਾਰੇ ਜਦ ਉਹਦੇ ਫੈਕਟਸ ਮੈਨੂੰ ਬਿਨਾਂ ਦੇਖੇ ਤੋਂ ਮੈਂ ਕੁਝ ਨਹੀਂ ਕਹਿ ਸਕਦਾ ਕਿ ਉਹਨਾਂ ਨੂੰ ਕੀ ਕਿਸ ਗਰਾਊਂਡ ਤੇ ਪਰੋਲ ਬਾਰ-ਬਾਰ ਮਿਲਦੀ ਹੈ।
ਓਕੇ। ਜੀ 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 ਜੀ। ਹੂੰ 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 ਹੂੰ। ਇੱਕ
ਜੇ ਇਲੀਗਲੀ ਉਹਨਾਂ ਨੂੰ ਪਰੋਲ ਦਿੱਤੀ ਜਾਂਦੀ ਹੈ ਤਾਂ ਸਾਡੀ ਜਥੇਬੰਦੀ ਜ਼ਰੂਰ ਉਹਨੂੰ ਅਪੋਜ਼ ਕਰੂਗੀ।
ਹੂੰ ਜੀ ਜੀ।
ਕਿ ਇੱਕ ਪਾਸੇ ਤਾਂ ਇੱਕ ਕਾਨੂੰਨ ਹੈ ਕਿ ਜਿਨ੍ਹਾਂ ਬੰਦੀ ਸਿੰਘਾਂ ਨੇ ਪੂਰੀ ਸੈਂਟੈਂਸ ਪੂਰੀ ਕਰ ਲਈ ਹੈ, ਸਜ਼ਾ ਆਪਣੀ ਪੂਰੀ ਕਰੀ ਕਰ ਲਈ ਹੈ, ਉਹਨਾਂ ਨੂੰ ਰਿਲੀਜ਼ ਨਹੀਂ ਕਰਿਆ ਜਾਂਦਾ।
ਹਾਂ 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 ਹਾਂ।
ਦੂਸਰੇ ਪਾਸੇ ਉਹ ਇੱਕ ਜਿਹੜਾ ਰੇਪ ਕੇਸ 'ਚ ਸੈਂਟੈਂਸ ਹੋਈ ਹੈ, ਉਹਨੂੰ ਬਾਰ-ਬਾਰ ਪਰੋਲ ਤੇ ਰਿਲੀਜ਼ ਕਰਿਆ ਜਾਂਦਾ।
ਹੂੰ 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 ਹੂੰ। ਖੈਰ, ਇੱਕ ਸੁਪਰੀਮ ਕੋਰਟ ਵੱਲੋਂ ਆਇਆ ਸ਼ਾਇਦ ਕੋਈ ਇੱਦਾਂ ਦਾ ਫੈਸਲਾ ਕਿ ਜਿਹੜੇ ਕੈਦੀ ਨੇ ਜਿਨ੍ਹਾਂ ਨੇ ਸਜ਼ਾ ਪੂਰੀ ਕਰ ਲਈ, ਰਿਹਾ ਹੋਣੇ ਚਾਹੀਦੇ ਆ, ਉਹਦੇ ਵਿੱਚ ਬੰਦੀ ਸਿੰਘ ਵੀ ਆਉਂਦੇ ਆ ਇਸ ਘੇਰਾਬੰਦੀ 'ਚ ਉਹਦੇ ਵਿੱਚ?
ਉਹ ਦੇਖੋ ਦੇਖੋ ਨਾ, ਉਹ ਜੱਜਮੈਂਟ ਪੜ੍ਹੇ ਤੋਂ ਹੀ ਆਪਾਂ ਕੋਈ ਕਮੈਂਟ ਕਰ ਸਕਦੇ ਹਾਂ।
ਹਾਂ ਹਾਂ ਓਕੇ।
ਤੇ ਅਖਬਾਰ ਦੀ ਜਿੰਨੀ ਕੁ ਨਿਊਜ਼ ਹੈ ਤੁਸੀਂ ਪੜ੍ਹੀ ਹੈ, ਉਨੀ ਕੁ ਮੈਂ ਪੜ੍ਹੀ ਹੈ।
ਹੂੰ ਹੂੰ ਹੂੰ
ਤੇ ਉਹਨਾਂ ਨੇ ਕਿਹਾ ਕਿ ਜਿੰਨਿਆਂ ਨੇ ਸੈਂਟੈਂਸ ਪੂਰੀ ਕਰ ਲਈ ਹੈ ਉਹਨਾਂ ਨੂੰ ਰਿਲੀਜ਼ ਕਰੋ।
ਹੂੰ ਹੂੰ ਹੂੰ। ਹੂੰ ਜੀ ਬਿਲ
ਉਹ ਦੇਖ ਦੇਖਣਾ ਪਊਗਾ ਕਿ ਉਹ ਕਵਰ ਹੁੰਦੇ ਆ ਜਾਂ ਨਹੀਂ ਹੁੰਦੇ।
ਹੂੰ। ਜਸਟਿਸ ਸਾਹਿਬ, ਤੁਸੀਂ ਪਹਿਲਾਂ ਨਿਆਂ ਦੀ ਇੱਕ ਵੱਡੀ ਕੁਰਸੀ ਤੇ ਰਹੇ, ਲੰਮੀ ਤੁਹਾਡੀ ਡਿਊਟੀ ਵੀ ਰਹੀ ਵਧੀਆ ਪਾਰਦਰਸ਼ੀ ਢੰਗ ਦੇ ਨਾਲ, ਫਿਰ ਸਿਆਸਤ ਦੇ ਵਿੱਚ ਆਏ, ਵਿਧਾਇਕ ਬਣੇ, ਅਸੈਂਬਲੀ ਦੇ ਵਿੱਚ ਗਏ, ਲੰਮਾ ਤਜਰਬਾ ਵੀ ਕਹਿ ਸਕਦੇ ਹਾਂ ਸਿਆਸਤ ਦਾ। ਭਾਜਪਾ ਨਾਲ ਗੱਠਜੋੜ ਦੀ ਬੜੀ ਚਰਚਾ ਹੈ ਕਿ ਅਕਾਲੀ ਦਲ ਦੀ ਗੱਠਜੋੜ ਹੋਏਗਾ ਅਗਲੇ ਪੇੜ ਵੀਹ ਸੌ ਸਤਾਈ ਵਾਸਤੇ। ਫਿਰ ਇਹ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਹੇਠਲਾ ਜਿਹੜਾ ਅਕਾਲੀ ਦਲ ਹੈ ਉਹਦਾ ਹੋਣ ਦੀ ਵਧੇਰੀ ਸੰਭਾਵਨਾ ਹੈ ਜਾਂ ਪੁਰਾਣਾ ਜਿਹੜਾ ਰਵਾਇਤੀ ਹੈ ਸ਼੍ਰੋਮਣੀ ਅਕਾਲੀ ਦਲ ਬਾਦਲਾਂ ਦਾ ਜਿਹੜਾ ਬਾਈ?
ਇਸ ਬਾਰੇ ਮੈਂ ਕੋਈ ਇਸ ਸਟੇਜ ਤੇ ਕੋਈ ਕਮੈਂਟ ਨਹੀਂ ਹੋ ਸਕਦੇ।
ਓਕੇ ਓਕੇ।
ਸਤਾਈ ਚ ਜਾ ਕੇ ਕੀ ਹਾਲਾਤ ਹੁੰਦੇ ਆ, ਪਾਰਟੀ ਦੇ ਕੀ ਹਾਲਾਤ ਹੈ,
ਹੂੰ ਹੂੰ ਹੂੰ। ਜੀ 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 ਜੀ।
ਜਿਹੜਾ ਬੀਜੇਪੀ ਵਾਲੇ ਆ, ਉਹ ਕਿਹਦੇ ਨਾਲ ਸਮਝੌਤਾ ਕਰਦੇ ਆ, ਸਾਡ ਸਾਡੀ ਜਿਹੜੀ ਜਥੇਬੰਦੀ ਹੈ ਉਹ ਕਿਹਦੇ ਨਾਲ ਅਲਾਇੰਸ ਕਰਦੀ ਹੈ ਜਾਂ ਨਹੀਂ ਕਰਦੀ। ਇਹ ਤਾਂ ਸਾਰੀ ਜੁਆਇੰਟ ਸਾਡੀ ਪਾਰਟੀ ਜਥੇਬੰਦੀ ਜਿਹੜੀ ਬਣੀ ਹੈ, ਇੱਕ ਇੰਡੀਵਿਜੂਅਲ ਨਹੀਂ ਹੈ ਕਿ ਇੱਕ ਆਦਮੀ ਦੇ ਹੱਥ 'ਚ ਹੈ।
ਹੂੰ
ਇਹ ਤਾਂ ਫੈਸਲਾ ਸਾਰਿਆਂ ਦੀ ਸਲਾਹ ਨਾਲ ਕਰਿਆ ਜਾਊਗਾ।
ਹੂੰ ਹਾਂ ਬਿਲਕੁਲ ਜੀ।
ਇਸ ਸਟੇਜ ਤੇ ਤਾਂ ਕੋਈ ਕਮੈਂਟ ਕਰਨਾ ਮੇਰਾ ਖਿਆਲ ਜਾਇਜ਼ ਨਹੀਂ ਹੈ।
ਹੂੰ ਇੱਕ ਜਸਟਿਸ ਸਾਹਿਬ, ਤਾਜ਼ਾ ਤਰੀਨ ਜਿਹੜੇ ਮੌਜੂਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦਾ ਇੱਕ ਬਿਆਨ ਆਇਆ ਗਿਆਨੀ ਹਰਪ੍ਰੀਤ ਸਿੰਘ ਪ੍ਰਤੀ ਕਿ ਉਹਨਾਂ ਨੂੰ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਨਹੀਂ ਸੀ ਬਣਨਾ ਚਾਹੀਦਾ।
ਕਿ
ਉਹਨਾਂ ਦਾ ਤਰਕ ਹੈ ਕਿ ਜਿਹੜਾ ਜਥੇਦਾਰ ਦਾ ਅਹੁਦਾ ਹੈ ਉਹ ਵੱਡਾ ਹੈ, ਵੱਡੀ ਪਦਵੀ ਹੈ, ਤੇ ਅਜਿਹਾ ਤਰ੍ਹਾਂ ਦਾ ਉਹਨਾਂ ਦਾ ਕੁਝ ਇਤਰਾਜ਼ ਕਹਿ ਸਕਦੇ ਹਾਂ।
ਦੇਖੋ, ਇਤਿਹਾਸ ਹੈ
ਜੀ
ਕਿ ਅਕਾਲ ਤਖਤ ਦੇ ਜਥੇਦਾਰ ਅਕਾਲੀ ਦਲ ਦੇ ਪ੍ਰਧਾਨ ਵੀ ਰਹੇ।
ਜੀ ਹੂੰ ਜੀ ਬਿਲਕੁਲ।
ਇਹ ਕੋਈ ਪਹਿਲੇ ਨਹੀਂ ਹੈ, ਇਹਨਾਂ ਤੋਂ ਸੱਤ ਜਥੇਦਾਰ ਜਿਹੜੇ ਹੈ ਉਹ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਰਹੇ, ਫਿਰ ਅਕਾਲੀ ਦਲ ਦੇ ਪ੍ਰਧਾਨ ਬਣੇ। ਗੁਰਮੁਖ ਸਿੰਘ ਮੁਸਾਫਰ ਹੈ, ਉਹ ਅਕਾਲ ਤਖਤ ਦੇ ਜਥੇਦਾਰ ਵੀ ਰਹੇ ਤੇ
ਹੂੰ ਹੂੰ ਸੀਐਮ ਆਫ ਪੰਜਾਬ ਵੀ ਰਹੇ। ਹਾਂਜੀ, ਬਾਅਦ ਦੇ ਹਾਂਜੀ ਹਾਂਜੀ ਜੀ।
ਸੀਐਮ ਪੰਜਾਬ ਵੀ ਰਹੇ। ਉਹ ਤਾਂ ਹੈ ਵੀ ਕਾਂਗਰਸ ਚ ਸੀ।
ਹੂੰ ਓਕੇ।
ਇਹ ਇਹ ਨਾ ਤਾਂ ਇਹ ਲੀਗਲੀ ਨਾ ਐਥੀਕਲੀ ਇਹਨੂੰ ਆਪਾਂ ਗਲਤ ਕਹਿ ਸਕਦੇ ਹਾਂ।
ਓਕੇ ਹੂੰ ਫਿਰ ਉਹਨਾਂ ਨੂੰ ਇਹ ਜਿਹਾ ਬਿਆਨ ਪਿੱਛੇ ਕੀ ਮਨਸਾ ਹੋ ਸਕਦੀ ਹੈ ਜਥੇਦਾਰ ਸਾਹਿਬ ਦੀ?
ਜਥੇਦਾਰ ਸਾਹਿਬ ਜਿਨ੍ਹਾਂ ਦੇ ਸਪੋਕਸਮੈਨ ਬੋਲ ਰਹੇ ਹੈ, ਜਥੇਦਾਰ ਸਾਹਿਬ ਐਜ਼ ਸਪੋਕਸਮੈਨ ਜਿਹੜਾ ਬਾਦਲ ਅਕਾਲੀ ਦਲ ਹੈ ਉਹਨਾਂ ਦੇ ਸਪੋਕਸਮੈਨ ਰਹੇ ਹੈ, ਟੀਵੀ ਤੇ ਬੈਠ ਕੇ ਉਹਨਾਂ ਦੀ ਸਪੋਰਟ ਕਰਦੇ ਹੈ, ਉਹਨਾਂ ਨੂੰ ਜੋ ਪਿੱਛੋਂ ਹੁਕਮ ਆਉਂਦਾ ਉਹ ਅੱਗੇ ਬੋਲਦਾ ਨੇ।
ਹੂੰ ਜੀ ਹੂੰ ਜੀ ਜਸਟਿਸ ਸਾਹਿਬ, ਜਿਹੜਾ ਅੱਜ ਦਾ ਅਕਾਲੀ ਦਲ ਦਾ ਜਿਹੜਾ ਸਿਆਸਤ ਦਾ ਰੁਝਾਨ ਹੈ, ਅਗਲੇ ਦਿਨਾਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਚਰਚਾ ਤਾਂ ਬਹੁਤ ਵੱਡੇ ਪੱਧਰ ਉੱਤੇ ਹੈ ਕਿ ਅਕਾਲੀ ਦਲ ਜੇਕਰ ਇੱਕ ਹੋਵੇ, ਲਾਮਬੰਦ ਹੋਵੇ, ਤਾਂ ਪੰਜਾਬ ਉਹਨਾਂ ਲਈ ਸਮਰਪਿਤ ਹੋ ਸਕਦਾ ਹੈ। ਅੱਗੇ ਗੁੰਜਾਇਸ਼ ਹੈਗੀ ਹੈ ਕਿ ਸਾਰੇ ਦਲ ਇੱਕ ਮੋਰੀ ਦੇ ਵਿੱਚੋਂ ਲੰਘਣਗੇ, ਸਿਆਸਤ ਦੀ ਕੋਈ ਅਜਿਹੀ ਕੜੀ ਅੱਗੇ ਜੁੜ ਸਕਦੀ ਹੋਵੇ?
ਦੇਖੋ, ਸਾਡਾ ਸਾਡੇ ਜਥੇਬੰਦੀ ਤਾਂ ਖੁੱਲ੍ਹਾ ਸੰਦੇਸ਼ ਹੈ ਕਿ ਸਾਰੇ ਅਸੀਂ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ 'ਚ ਇਕੱਠੇ ਹੋਈਏ
ਹੂੰ ਜੀ
ਤੇ ਕੁਝ ਦਿਨਾਂ 'ਚ, ਥੋੜੇ ਦਿਨਾਂ 'ਚ ਬਹੁਤ ਵੱਡੀ ਸੰਭਾਵਨਾ ਹੈ ਕਿ ਇਸ ਜਥੇਬੰਦੀ 'ਚ ਜਿਹੜੇ ਦੂਸਰੇ ਪਾਸੇ ਬੈਠੇ ਹੈ ਕਈ, ਉਹ ਇਸ ਜਥੇਬੰਦੀ ਨੂੰ ਜੁਆਇਨ ਕਰਨਗੇ।
ਜੀ, ਓਕੇ। ਇਹ ਮਤਲਬ ਜੇ ਗਿਣਤੀ ਕਹਿ ਲਈਏ ਕੋਈ ਛੋਟੀ ਮੋਟੀ ਤੁਹਾਡੇ ਕੋਲ ਆਈ ਹੋਈ ਹੁਣ ਤੱਕ?
ਨਹੀਂ, ਮੈਂ ਐਗਜ਼ੈਕਟ ਗਿਣਤੀ ਨਹੀਂ ਦੇ ਸਕਦਾ।
ਓਕੇ ਜੀ। ਹਾਂ ਹਾਂ ਹਾਂ।
ਇਹ ਤਾਂ ਹੁਣ ਅੱਜ ਜਿਹੜਾ ਅੱਜ ਹੈ ਆਪ ਦਾ ਇੱਕ ਸਪੋਕਸ ਪਰਸਨ ਸੀ, ਤੁਹਾਡੀ ਟੀਵੀ ਤੇ ਬੈਠਦੇ ਸੀ, ਉਹ ਵੀ ਸਾਡੀ ਜਥੇਬੰਦੀ ਜੁਆਇਨ ਕਰੀ ਹੈ ਹੁਣ।
ਜੀ ਜੀ। ਆਪ ਵੱਲੋਂ, ਓਕੇ।
ਆਪ ਦਾ ਸੀ,
ਹਾਂ, ਬਿਲਕੁਲ ਬਿਲਕੁਲ, ਜੀ ਜੀ। ਖੈਰ
ਪਤਾ ਨਹੀਂ ਨਾਂ ਤਾਂ ਮੈਨੂੰ ਖਿਆਲ ਨਹੀਂ।
ਜਸਟਿਸ ਸਾਹਿਬ, ਇੱਕ ਵੱਡਾ ਅਹੁਦਾ ਹੁੰਦਾ ਹੈ, ਕਹਿਣ ਦਾ ਭਾਵ ਕਿ ਪ੍ਰਧਾਨ ਤੋਂ ਅਗਲਾ ਅਹੁਦਾ ਸਕੱਤਰ ਜਨਰਲ ਦਾ, ਉਹ ਕਿਹਨੂੰ ਆਪਾਂ ਦੇਖਦੇ ਹਾਂ ਹੁਣ ਪਾਰਟੀ?
ਉਹ ਹਲੇ ਇਹ ਦੇਖੋ ਨਾ, ਵਰਕਿੰਗ ਕਮੇਟੀ ਬਣੂਗੀ ਤੇ ਵਰਕਿੰਗ ਕਮੇਟੀ ਫੈਸਲਾ ਕਰੂਗੀ।
ਜੀ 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 ਜੀ, ਬਿਲਕੁਲ ਬਿਲਕੁਲ। ਖੈਰ ਅਕਾਲ ਖੈਰ ਅਕਾਲੀ ਦਲ ਦੇ ਗਲਿਆਰਿਆਂ ਦੇ ਇਰਦ ਗਿਰਦ, ਖਾਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਹੇਠਲੇ ਦਲ ਦੇ ਜਿਹੜੇ ਕਹਿ ਸਕਦੇ ਹਾਂ ਕਿ ਪਿਛਲੇ ਸਮੇਂ ਜਿਨ੍ਹਾਂ ਦੀ ਲੰਮੀ ਮਸ਼ੱਕਤ ਰਹੀ, ਸਾਡੇ ਨਾਲ ਸੰਗਤਾਂ ਨੂੰ ਦੱਸ ਦਈਏ ਕਿ ਜੁੜੇ ਸਨ ਉੱਘੇ ਰਾਜਸੀ ਮਾਹਰ ਕਹਿ ਸਕਦੇ ਹਾਂ ਤੇ ਨਾਲ ਵੱਡੇ ਅਕਾਲੀ ਆਗੂ ਜਸਟਿਸ ਨਿਰਮਲ ਸਿੰਘ ਜੀ। ਸੋ ਜਸਟਿਸ ਨਿਰਮਲ ਸਿੰਘ ਜੀ, ਚੈਨਲ e-Mission Punjabi ਲਈ ਤੁਸੀਂ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ। Thank you sir.
Thank you ਜੀ, thank.
E mission Punjabi.